ਦਾ ਦਲਬੀਰ ਸਿੰਘ ਜੀ 골ਡਿੰਗ ਐਕਸਐਮਐਲ ਟੂਰੀ ਵਪਾਰੀ ਇਕਤਾ ਜਿੰਦਾਬਾਦ ਬਹੁਤ ਹੀ ਸਤਿਕਾਰਯੋ ਸਾਡੇ ਵਪਾਰੀ ਭਰਾ ਅੱਜ ਜਿਹੜਾ ਆਪਾਂ ਇਹ ਲੋ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਲੈ ਕੇ ਐਜੀਟੇਸ਼ਨ ਕਰ ਰਹੇ ਆ ਕਿ ਕੋਈ ਪਹਿਲੀ ਘਟਨਾ ਨਹੀਂ ਹੋਈ ਟੂਰੀ ਦੇ ਵਿੱਚ ਜਨ ਸਰ ਉੱਥੇ ਠਾਣੇ ਦੇ ਮੂਹਰੇ ਜਦੋਂ ਮੁੰਡੇ ਤੇ ਗੋਲੀ ਚੱਲੀ ਸੀ ਸਭ ਤੋਂ ਪਹਿਲੀ ਘਟਨਾ ਸੀ ਉਦੋਂ ਨਮੀ ਨਮੀ ਸਰਕਾਰ ਬਣੀ ਸੀ ਉਸ ਤੋਂ ਬਾਅਦ ਜੇ ਗੱਲ ਕਰੀਏ ਸ਼ਰਮਾ ਜੀ ਡਾਕਟਰ ਸਾਹਿਬ ਸਾਡੇ ਬਿਲਕੁਲ ਉਹ ਤੋਂ 100 ਮੀਟਰ ਤੇ ਦੂਰ ਜਿੱਥੇ 24 ਘੰਟੇ ਪੁਲਿਸ ਖੜੀ ਰਹਿੰਦੀ ਆ ਤੇ ਇੱਕ ਡਾਕਟਰ ਨੂੰ ਡਾਕਟਰ ਦਾ ਫਰਜ਼ ਬਣਦਾ ਕਿ ਉਹ 24 ਘੰਟੇ ਆਪਦੇ ਦਰ ਖੁੱਲੇ ਰੱਖੇ ਕਿਉਂਕਿ ਸਾਡੇ ਲਈ ਦੂਜਾ ਰੱਬ ਹੁੰਦਾ ਡਾਕਟਰ ਡਾਕਟਰ ਦੇ ਘਰੇ ਗਏ ਜਿੱਥੇ ਲੁੱਟਖੋ ਘਰੀ ਉੱਥੇ ਉਹਨਾਂ ਨੂੰ ਕੁੱਟਿਆ ਮਾਰਿਆ ਉਦੋਂ ਬਾਅਦ ਦਰਸ਼ਕੀ ਦੀ ਗੱਲ ਕਰੀਏ ਫੈਕਟਰੀ ਲਾ ਰਿਹਾ 30 ਕੁਇੰਟਲ ਸਰੀਆ ਸਰੀਆ ਆਪਾਂ ਇੰਨੇ ਬੰਦੇ ਖੜੇ ਆ ਆਪਾਂ ਜਿੰਨੇ ਵੀ ਇੱਥੇ ਬਿਵਾਰੀ ਭਰਾ ਖੜੇ ਲਿਆ ਆਪਾਂ ਚੱਕ ਕੇ ਦਿਖਾ ਦਈਏ ਉਹ ਲੋਡਿੰਗ ਅਨਲੋਡਿੰਗ ਕਿ ਕਿਹੜੇ ਰਸਤੇ ਤੋਂ ਨਹੀਂ ਮੰਗਿਆ ਹੋਊਗਾ ਕੀ ਅੱਜ ਹਰ ਇੱਕ ਸੜਕ ਦੇ ਉੱਤੇ ਕਿੰਨੇ ਕਿੰਨੇ ਕੈਮਰੇ ਲੱਗੇ ਹੋਏ ਨੇ ਤੇ 15 ਦਿਨ ਹੋ ਗਏ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਜਿਹੜੀ ਹੁਣ ਪ੍ਰਧਾਨ ਸਾਹਿਬ ਦੇ ਭਤੀਜੇ ਨਾਲ ਘਟਨਾ ਹੋਈ ਆ ਕੱਲ ਪਹਿਲਾ ਇਹ ਜੈਨ ਸਾਹਿਬ ਜਦੋਂ ਗੱਲ-ਗੱਲ ਹੋ ਰਹੀ ਸੀ ਹੰਸਰਾਜ ਜੀ ਮੈਂ ਕਿਹਾ ਪਹਿਲਾ ਪਿੰਡਾਂ ਚ ਅਕਨੌਰੀ ਵਾਲੀ ਸੜਕ ਤੇ ਤਕਰੀਬਨ ਹਰ ਰੋਜ਼ ਦੀ ਘਟਨਾ ਸੀ ਕਿ ਜਿੱਥੇ 500 ਮਿਲ ਗਿਆ 1000 ਮਿਲ ਗਿਆ ਉਹਨੂੰ ਉਹ ਤੋਂ ਖੋਣਾ ਵੀ ਆ ਤੇ ਉਹਨੂੰ ਕੁੱਟਣਾ ਵੀ ਆ ਕੋਈ ਵੀ ਪਿੰਡ ਦੀ ਸੜਕ ਦੇਖ ਲਓ 7 ਵਜੇ ਤੋਂ ਬਾਅਦ ਬੰਦੇ ਪਿੰਡਾਂ ਚ ਜਾਣਾ ਬੰਦ ਕਰਕੇ ਉਹ ਹੁਣ ਆ ਤਾਂ ਆਪਣੀ ਅਨਾਜ ਮੰਡੀ ਆ ਜਿੱਥੇ ਸਾਰੇ ਵਪਾਰੀਆਂ ਦਾ ਸਮਝੋ ਪਹਿਲਾਂ ਆ ਅਨਾਜ ਮੰਡੀ ਸੀ ਹੁਣ ਆਪਣੀ ਉਹਨਾਂ ਅਨਾਜ ਮੰਡੀ ਆ ਜਿੱਥੇ ਮੈਨੂੰ ਲੱਗਦਾ ਏਕਤਾ ਬਿਹਾਰ ਵਸੋਂ ਦੀ ਕੋਈ ਕਮੀ ਨਹੀਂ ਹੈਗੀ ਜੇ ਉੱਥੇ ਤਕਰੀਬਨ 7:30 ਵਜੇ ਇੱਕ ਬੰਦੇ ਤੋਂ ਸਭ ਕੁਝ ਲੁੱਟਣ ਖੋਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਜੇ ਕੋਲੇ ਪਿਸਤੌਲ ਹੁੰਦਾ ਤੇ ਮਾਰਨ ਦੀ ਉਹਨੂੰ ਪੂਰੀ ਕੋਸ਼ਿਸ਼ ਕੀਤੀ ਜਾਂਦੀ ਆ ਉਹ ਤਾਂ ਮੁੰਡਾ ਹੀ ਦਲੇਰ ਸੀ ਜਿਹੜਾ ਉਹਨਾਂ ਨਾਲ ਲੜ ਗਿਆ ਜੇ ਕੋਈ ਆਮ ਬੰਦਾ ਘਬਰਾ ਜਾਂਦਾ ਜਾਂ ਉਹਦੇ ਪਹਿਲੀ ਸੱਟ ਕੋਈ ਇਹੇ ਜੇ ਤਰੀਕੇ ਨਾਲ ਵੱਜਦੀ ਤਾਂ ਅੱਜ ਮਾਹੌਲ ਕੁਸ਼ੂਰ ਖਰਾਬ ਹੋ ਜਾਣਾ ਸੀ ਇਸ ਚੀਜ਼ ਦਾ ਪਰ ਇਹ ਸਾਰੀਆਂ ਗੱਲਾਂ ਤੋਂ ਕਿਸੇ ਨੂੰ ਕੀ ਪਰਵਾ ਸਾਡੇ ਦਾ ਧੂਰੀ ਵਾਲੇ 3 ਸਾਲ ਹੋ ਗਏ ਆ ਬਾਜ਼ਾਰ ਦੇ ਵਿੱਚ ਜੇ ਸਾਡੇ ਐਮਐਲਏ ਦੇ ਪੈਰ ਪੈ ਗਏ ਹੁਣ ਬਾਜ਼ਾਰ ਚ ਕੀ 74 ਪਿੰਡ ਨੇ ਜੇ 74 ਤੇ 21 ਵਾੜਾਂ ਦੇ ਵਿੱਚ ਕਿਸੇ ਦੇ ਦੁੱਖ ਸੁੱਖ ਚ ਸਾਡਾ ਕੋਈ ਐਮਐਲਏ ਇਥੇ ਪਹੁੰਚ ਗਿਆ ਹੋਵੇ ਬਿਲਕੁਲ ਪ੍ਰਧਾਨ ਜੀ ਤੁਸੀਂ ਸਹੀ ਗੱਲ ਕਹੀ ਆ ਕਿ ਸਾਡੇ ਧੂਰੀ ਵਾਲਿਆਂ ਨੇ ਜੇ ਇਕੱਲੀ ਇਕੱਲੀ ਵੋਟ ਪਾ ਕੇ ਉਹਨਾਂ ਨੂੰ ਜਿਤਾਇਆ ਤਾਂ ਕਿਤੇ ਉਹ ਮੁੱਖ ਮੰਤਰੀ ਸਾਹਿਬ ਦੀ ਕੁਰਸੀ ਤੇ ਬੈਠੇ ਨਹੀਂ ਅੱਜ ਬਿਲਕੁਲ प्रमोद ਜੀ ਨੇ ਸਹੀ ਕਿਹਾ ਕਿ ਇਕੱਲੇ ਧੂਰੀ ਦੀ ਘਟਨਾ ਨਹੀਂ ਹਰ ਇੱਕ ਜਗ੍ਹਾ ਦੇ ਉੱਤੇ ਜਿਹੜੀ ਇਹ ਘਟਨਾਵਾਂ ਨੇ ਰਾਤ ਦੀ ਅਡੇਲੋ ਵਾਲੀ ਗੱਲ ਰਾਤ ਦੀ ਆ ਅੱਜ ਹਸਬੈਂਡ ਵਾਈਫ ਰੋਟੀ ਖਾਣ ਬਾਹਰ ਨਹੀਂ ਜਾ ਸਕਦੇ ਅੱਜ ਮਾਹੌਲ ਇਹ ਹੋ ਗਿਆ ਵੀ ਲੋਕ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਜਿੱਥੇ ਨੌਜਵਾਨ ਬਾਹਰ ਜਾ ਰਹੇ ਨੇ ਬਾਹਰੋਂ ਭੇਜੇ ਜਾ ਰਹੇ ਨੇ ਤਾਂ ਵਪਾਰੀ ਪੰਜਾਬ ਛੱਡਣ ਨੂੰ ਤਿਆਰ ਹੋਇਆ ਬੈਠਾ ਪਹਿਲਾ ਜਿਵੇਂ ਕਿਹਾ ਨਾ ਵੀ ਗਿਂਤੀ ਥੋੜੀ ਜੀ ਘੱਟਾ ਪ੍ਰਧਾਨ ਜੀ ਕਿੱਥੇ ਲੁੱਟਾ ਘੋਹਾ ਤੋਂ ਡਰਣਾ ਉੱਥੇ ਸਰਕਾਰ ਤੋਂ ਵੀ ਡਰਾਂ ਵਪਾਰੀ ਕੀ ਕਰੂ ਵਿਚਾਰ ਨਾਲ ਦੀ ਨਾਲ ਤੁਹਾਡੇ ਦੇ ਕੋਈ ਨਾ ਕੋਈ ਬੰਦਾ ਭੇਜ ਦਿੱਤਾ ਜਾਊਗਾ ਕਿਵੇਂਾਰੇ ਚੁੱਪ ਨਹੀਂ ਹੁਣ ਹੋ ਸਕਦੇ ਬਿਲਕੁਲ ਤੁਸੀਂ ਠੀਕ ਕਿਹਾ ਕਿ ਲੜਨ ਨੂੰ ਮਰਨ ਨੂੰ ਤਿਆਰ ਆ ਮੈਂ ਇੱਥੇ ਕੋਈ ਰਾਜਨੀਤਿਕ ਤੌਰ ਤੇ ਨਹੀਂ ਆਇਆ ਮੈਂ ਧੂਰੀ ਦਾ ਪਛੰਦਾ ਪਰ ਸਾਰੇ ਇੱਥੋਂ ਪੈਦਾ ਹੋਏ ਆ ਇੱਥੇ ਮਿਟਣਾ ਇਹੀ ਮਿੱਟੀ ਚੋਂ ਪੈਦਾ ਹੋਏ ਆ ਆਪਾਂ ਤੇ ਮੈਂ ਉਸ ਲੇਜ਼ੇ ਨਾਲ ਇੱਥੇ ਪਹੁੰਚੇ ਆਂ ਤੇ ਜੋ ਵੀ ਤੁਸੀਂ ਹੁਕਮ ਕਰੋਗੇ ਜੋ ਵੀ ਤੁਸੀਂ ਹੁਕਮ ਕਰੋਗੇ ਮੈਂ ਇੱਕ ਤੁਹਾਡਾ ਛੋਟਾ ਭਰਾ ਹੋਣ ਦੇ ਨਾਤੇ ਤੁਹਾਡੇ ਨਾਲ ਆ ਕੋਈ ਲੀਡਰ ਹੋਣ ਦੇ ਨਾਤੇ ਨਹੀਂ ਇੱਥੇ ਇੱਥੇ ਲੀਡਰ ਹੋਣ ਦੇ ਨਾਤੇ ਨਹੀਂ ਮੈਂ ਬਿਲਕੁਲ ਇੱਕ ਗੱਲ ਅਫਸੋਸ ਨਾਲ ਨਹੀਂ ਬਿਲਕੁਲ ਇਹ ਗੱਲ ਕਹੂੰਗਾ ਜਦੋਂ ਮੈਂ ਹਾਰਿਆ ਪਿਛਲੇ ਇਲੈਕਸ਼ਨ ਜਦੋਂ ਮੈਂ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਸਾਮਾ ਆਪਣੇ ਲੋਕਾਂ ਨੂੰ ਰੱਬ ਸਮਝਦਾ ਸੀ ਨੰਗੇ ਪੈਰੀ ਤੁਰਿਆ ਸੀ ਇਹ ਵਿਜਾਚ ਤੇ ਉਹ ਮੇਰੇ ਤੇ ਹੱਸਦੇ ਸੀ ਇਹ ਨੰਗੇ ਪੈਰੀ ਮਾਣ ਨੂੰ ਇੱਕੋ ਗੱਲ ਕਹੀ ਵੀ ਮੈਂ ਆਪਦੇ ਲੋਕਾਂ ਨੂੰ ਰੱਬ ਮੰਨਦਾ ਤੇ ਜਦੋਂ ਕੋਈ ਚੀਜ਼ ਮੰਗਣ ਜਾਓ ਝੋਲੀ ਏтни ਪੈਂਦੀ ਆ ਰੱਬ ਤੋਂ ਤੇ ਲੋਕ ਰੱਬ ਨੇ ਮੇਰੇ ਲਈ ਜਿਨ੍ਹਾਂ ਨੇ ਮੈਨੂੰ ਵਿਧਾਨ ਸਭਾ ਦੀਆਂ ਪੌੜੀਆਂ ਜਿਹੜਾ ਐ ਸੀ ਤੇ ਅੱਜ ਜੇ ਇਹਨਾਂ ਦੇ ਕੋਈ ਆਂਚ ਆਊਗੀ ਤਾਂ ਸਭ ਤੋਂ ਮੂਰੇ ਦਲਵੀਰ ਸਿੰਘ ਗੋਲਡੀ ਖੜਾ ਹੋਊਗਾ ਫਿਰ ਮੈਨੂੰ ਕੋਈ ਪਰਵਾਹੀ ਕਿਸੇ ਦੀ ਨਹੀਂ ਵਪਾਰੀ ਇਕਤਾ ਜਿੰਦਾਬਾਦ ਵਪਾਰੀ ਇਕਤਾ ਜਿੰਦਾਬਾਦ ਬਹੁਤ ਆਸਾਂ ਉਮੀਦਾਂ ਨਾਲ ਕੋਈ ਸਰਕਾਰ ਚ ਆਈ ਜਾਂਦੀ ਆ ਮੇਰੀ ਕੋਈ ਯਾਨੀ ਕਿ ਗੱਲ ਇਹ ਜਿਹੜੀ ਇਹਨੂੰ ਤੁਸੀਂ ਪੋਲੀਟੀਕਲੀ ਨਾਲ ਲਿਓ ਪਰ ਜੇ ਮੈਂ ਵੀ ਹੁੰਦਾ ਵੋਟਰ ਸਾਹਮਣੇ ਤਾਂ ਇੱਕ ਪਾਸੇ ਮੁੱਖ ਮੰਤਰੀ ਤੇ ਇੱਕ ਪਾਸੇ ਆਮ ਐਮਐਲਏ ਮੈਂ ਵੀ ਮੁੱਖ ਮੰਤਰੀ ਨੂੰ ਹੀ ਚੁਣਦਾ ਕਿਉਂਕਿ ਉਮੀਦਾਂ ਸੀ ਸਾਡੇ ਧੂਰੀ ਨੂੰ ਮੁੱਖ ਮੰਤਰੀ ਮਿਲਿਆ ਸੀ ਪਰ ਅੱਜ ਤੱਕ ਆਹ ਫਟ ਕੋਥੇ ਦੇ ਉਥੇ ਨੇ ਮੈਨੂੰ ਇੱਕ ਵੀ ਕੰਮ ਕੰਮ ਵੀ ਛੱਡੋ ਲੋਕ ਆਪਣੀ ਜਾਨ ਮਾਲ ਨੂੰ ਬਚਾਉਣ ਨੂੰ ਤਰਸੇ ਫਿਰਦੇ ਨੇ ਵੀ ਯਾਰ ਸਾਡੇ ਕੋਈ ਆ ਕੇ ਸਾਡੀ ਗੱਲ ਤਾਂ ਸੁਣ ਲੇ ਤਾਂ ਮੈਂ ਹੈਰਾਨ ਬੀਤਸ ਤੋਂ ਮਸ ਨਹੀਂ ਹੋ ਰਿਹਾ ਪ੍ਰੋਸੈਸ ਕਿਸੇ ਚੀਜ਼ ਤੇ ਵੀ ਵਿਚਾਰੇ ਆਪਾਂ 2 ਦਿਨ ਤਰਨਾ ਲਾ ਲੈਨੇ ਆ ਉਸ ਤੋਂ ਬਾਅਦ ਆਪਾਂ ਕੀ ਕਰੀਏ ਰੋਜ਼ੀ ਰੋਟੀ ਵੀ ਕਮਾਉਣੀ ਆ ਆਪਦੇ ਜਵਾਕਾਂ ਨੂੰ ਵੀ ਖਵਾਉਣਾ ਇਹ ਸਰਕਾਰ ਦਾ ਤਾਂ ਨਿਤ ਨਵਾਂ ਹਰ ਰੋਜ਼ ਕੋਈ ਨਾ ਕੋਈ ਇਹੀ ਦੀ ਚੀਜ਼ ਆ ਪਰ ਇਹ ਲੜਾਈ ਹੁਣ ਤਿੱਖੀ ਕਰਨੀ ਪਊ ਜੇ ਇੱਥੇ ਹੀ ਨਾ ਰੋਕਿਆ ਗਿਆ ਤਾਂ ਬਿਲਕੁਲ ਪਰਮੋਜੀ ਤੁਸੀਂ ਠੀਕ ਕਿਆ ਇਹ ਅੱਗ ਅੱਜ ਕਿਤੇ ਲੱਗੀ ਆ ਤੇ ਕੱਲ ਨੂੰ ਆਪਣੇ ਘਰਾਂ ਤੱਕ ਵੀ ਪਹੁੰਚੂਗੀ ਪਹੁੰਚ ਚੁੱਕੀ ਆ ਪਹੁੰਚ ਗਈ ਜਿਹੜੇ ਹਾਲਾਤ ਹੋ ਚੁੱਕੇ ਨੇ ਉਹ ਦਰੋਣਾ ਜਿੱਥੇ ਏਕਤਾ ਹੁੰਦੀ ਆ ਉਥੇ ਹਰ جنگ ਜਿੱਤੀ ਜਾ ਸਕਦੀ ਆ ਜਿੱਥੇ ਤੁਸੀਂ ਇਕੱਠੇ ਹੋ ਉਥੇ ਕੋਈ ਵੀ ਤੁਹਾਡੇ ਸਾਹਮਣੇ ਟੇਕ ਨਹੀਂ ਸਕਦਾ ਬਿਲਕੁਲ ਪ੍ਰਧਾਨ ਜੀ ਮੁੱਖ ਮੰਤਰੀ ਸਾਹਿਬ ਨੂੰ ਆਉਣਾ ਪਊਗਾ ਆਉਣਾ ਪਊਗਾ ਜੇ ਆਪਾਂ ਤਗੜੇ ਹੋ ਕੇ ਇੱਕ ਹੰਬਲਾ ਮਾਰ ਦਈਏ ਆਪਾਂ ਆਪਣੇ ਲਈ ਨਹੀਂ ਆਪਾਂ ਸਾਰੇ ਲੋਕਾਂ ਲਈ ਆਪਦੇ ਭਾਈਚਾਰੇ ਲਈ ਆਪਦੇ ਵਪਾਰੀ ਵਰਗ ਲਈ ਇਹ ਚੀਜ਼ ਕੰਮ ਕਰ ਰਹੀ ਕਿੱਥੋਂ ਫੈਕਟਰੀਆਂ ਲਾ ਦੋਗੇ ਕੱਲ ਨੂੰ ਜੇ ਤੁਹਾਡਾ 30 ਕੁਇੰਟੋ ਸਰੀਏ ਚੱਕਿਆ ਜਾਂਦਾ ਕੁਝ ਹੋਰ ਚੱਕਿਆ ਜਾਂਦਾ ਵਪਾਰੀ ਕਿਉਂ ਕੰਮ ਕਰੂ ਮੈਨੂੰ ਸਮਝਾਇਆ ਤਾਂ ਜਾਵੇ ਐਨੀ ਆਵੋ ਹਵਾ ਸਾਡੇ ਪੰਜਾਬ ਦੀ ਵਧੀਆ ਹਰ ਇੱਕ ਪੱਖ ਤੋਂ ਸਾਡਾ ਪੰਜਾਬ ਉੱਪਰ ਆ ਪਰ ਵਪਾਰੀ ਇੱਥੋਂ ਜਾ ਕੇ ਬਾਹਰਲੀਆਂ ਸਟੇਟਾਂ ਵੱਲ ਕਿਉਂ ਜਾ ਰਿਹਾ ਕਿਉਂਕਿ ਉੱਥੇ ਰੈੱਡ ਕਾਰਪਟ ਮਿਲਦਾ ਵਪਾਰੀ ਨੂੰ ਪਰ ਇੱਥੇ ਆਪਾਂ ਜਿਹੜੀ ਮਿੱਟੀ 'ਚ ਮੰਗੀ ਜੀ ਤੁਸੀਂ ਪੈਦਾ ਹੋਇਓ ਜਿੱਥੇ ਜੰਮਿਓ ਜਿੱਥੇ ਪੁਰਖਾਂ ਦੀ ਮਿੱਟੀ ਨੂੰ ਛੱਡ ਕੇ ਕਿਵੇਂ ਜਾਈਏ ਨਹੀਂ ਜਾ ਸਕਦੇ ਜੇ ਨਹੀਂ ਜਾ ਸਕਦੇ ਤਾਂ ਫਿਰ ਲੜਨਾ ਪਊਗਾ ਜਾਂ ਫਿਰ ਇੱਕਾ ਰੱਖਣਾ ਪਊਗਾ ਤੇ ਫਿਰ ਮੂਰੇ ਚਾਹੇ ਕੋਈ ਮਰਜ਼ੀ ਹੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਆਪਣੀ ਆਵਾਜ਼ ਬੁਲੰਦ ਕਰਨ ਲਈ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ ਤੇ ਮੈਂ ਇੱਕ ਛੋਟਾ ਨਮਾਣਾ ਥੋੜਾ ਭਰਾ ਹੋਣ ਦੇ ਨਾਤੇ ਥੋੜੇ ਪਿੱਛੇ ਲੱਗੂੰਗਾ ਜੋ ਤੁਸੀਂ ਕਹੋਗੇ ਜਿੱਥੇ ਤੁਸੀਂ ਕਹੋਗੇ ਮੈਂ ਹਾਜ਼ਰ ਹਾਂ ਜੋ ਵੀ ਰੂਪ ਤੁਸੀਂ ਇਸ ਧਰਨੇ ਨੂੰ ਦੇਣਾ ਚਾਹੁੰਦੇ ਹੋ ਉਹਦੇ ਨਾਲ ਮੈਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗਾ ਇੱਕ ਵਾਰ ਸਾਰੇ ਜਣੇ ਡਟ ਕੇ ਨਾਰੇ ਦਾ ਆਵਾਜ਼ ਨਾਰੇ ਦਿਓ ਸਾਰੇ ਐਮਸੀ ਸਾਹਿਬਾਨ ਖੜੇ ਨੇ ਸਾਰੀਆਂ ਆਰਗੇਨਾਈਜੇਸ਼ਨਾਂ ਆਪਣੀਆਂ ਵਪਾਰਕ ਸੰਬੰਧਿਤ ਸਾਰੇ ਮੌਜੂਦ ਸ਼ਖਸੀਅਤਾਂ ਸਾਡੇ ਸ਼ਹਿਰ ਦੀਆਂ ਇੱਥੇ ਖੜੀਆਂ ਨੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਖਾਸ ਤੌਰ ਤੇ ਮੈਂ ਮੀਡੀਆ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਗੱਲ ਅੱਗੇ ਤੱਕ ਪਹੁੰਚਾਉਣੀ ਆ ਤਾਂ ਕਿ ਉਹਨਾਂ ਦੇ ਕੰਨਾਂ ਤੇ ਕੋਈ ਜੂ ਰਿੰਗ ਸਕੇ ਵਪਾਰੀ ਇਕਤਰ ਜਿੰਦਾਬਾਦ ਵਪਾਰੀ ਇਕਤਰ ਜਿੰਦਾਬਾਦ Roger?